ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਆਗਿਆਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸਾਹੀਵਾਲ ਦਿਖਾਉਣੀ ਆ ਤੇ ਚੰਗੇ ਰਿਕਾਰਡ ਵਾਲੀ ਦਿਖਾਉਣੀ ਤੇ ਚੰਗੇ ਥਣ ਹਵਾਨੇ ਵਾਲੀ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਠੀਕ ਠਾਕ ਜੀ, ਚੜ੍ਹਦੀ ਕਲਾ।
ਚਲੋ ਵਧੀਆ, ਚੜ੍ਹਦੀ ਕਲਾ ਹੀ ਚਾਹੀਦੀ ਆ।
ਹਾਂਜੀ ਹਾਂਜੀ।
ਕਿਤੇ ਨਾਸਾ ਵਾਲਿਆਂ, ਇਸਰੋ ਵਾਲਿਆਂ ਨਾਲ ਗਲਤ ਨਹੀਂ ਕਰ ਲਈ ਵੀ ਖੋਜਾਂ ਕਰ ਕਰਕੇ ਤੇ ਲੱਭ ਲੱਭ ਕੇ ਪੀਸ ਲਿਆਉਣੇ ਆ?
ਤੁਹਾਨੂੰ ਦੱਸਿਆ ਵੀ ਜਵਾਰੀ ਵਾਂਗੂ ਹੀਰੇ ਤਰਾਸ਼ ਕੇ ਲੈਣੇ ਆ।
ਅੱਛਾ,
ਤੇ ਵੇਖੋ ਜੀ, ਇਹ ਵੀ ਹੀਰਾ, ਮਤਲਬ ਬਹੁਤ ਅਸਲੀ ਹੀਰਾ ਇਹ ਵੀ ਆ।
ਠੀਕ ਆ।
ਹਾਂ, ਜਿਹੜਾ ਥਣ ਭਾਂਡਾ ਲੱਗਾ ਵਾ, ਜਿਹੜਾ ਰੰਗ ਢੰਗ ਆ ਇਹਦਾ, ਅੱਖ, ਚਿੱਟਾ ਸਿੰਗ, ਮੈਂ ਨਾ ਨਿਸ਼ਾਨੀਆਂ ਸਾਰੀਆਂ ਪੂਰੀਆਂ ਇਹਦੇ ਵਿੱਚ।
ਕਿਤੇ ਠੀਕ ਆ, ਕਿਤੇ ਜਿਸ ਤਰ੍ਹਾਂ ਉੱਪਰੋਂ ਹੀ ਸੈਟਲਾਈਟ ਘੁਮਾ ਦਿੰਦੇ ਹੁਣ ਵੀ ਇੱਥੇ ਹੁਣ ਆ ਹੈਗੀ ਜੇ ਤੇ ਪਹੁੰਚ ਜਾਓ।
ਬਿਲਕੁਲ ਹੈਗੀ, ਬਸ ਬਸ ਇਦਾਂ ਹੀ ਆ।
ਠੀਕ ਆ। ਤੇ ਵੇਗੀ ਉਦਣ ਵਾਲੀ, ਪਰਸੋਂ ਵਾਲੀ ਫਿਰ ਕਿੰਨੇ ਕੁ ਆਏ ਫੋਨ ਫਿਰ ਉਹਦੇ?
ਹਾਂਜੀ ਹਾਂਜੀ, ਉਦਣ ਵਾਲੀ ਵੇਖੀ ਜੇ। ਫੋਨ ਤੇ ਬਥੇਰੇ ਆਏ ਜੇ, ਬਹੁਤ ਆਏ ਆ ਫੋਨ।
ਅੱਛਾ
ਉਹ ਗਈ ਟਾਂਡੇ ਵਾਲੀ ਸਾਈਡ ਗਈ ਜੇ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਹਾਂ,
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ,
ਨਾਮ ਵੀਰ ਜੀ ਮੇਰਾ ਆਗਿਆਪਾਲ ਸਿੰਘ ਜੇ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈ ਇਕਿਆਸੀ ਨੌ ਸੌ ਉਣੰਜਾ ਇਕਾਹਠ ਪੰਜ ਸੌ ਛੇ। ਉਹ ਵੀ ਗਾਂ ਜੇ ਵੀਡੀਓ ਪਾਈ ਨੂੰ ਆਪਾਂ ਨੂੰ ਘੰਟਾ ਇੱਕ ਘੰਟਾ ਹੋਇਆ ਸੀ, ਤੇ ਚਾਰ ਪੰਜ ਫੋਨ ਪਹਿਲੇ ਆ ਗਏ ਤੇ ਪੰਜਵੇਂ ਛੇਵੇਂ ਫੋਨ ਤੇ ਫਿਰ ਵੇਗੀ ਸੀ।
ਠੀਕ ਹੈ ਜੀ। ਅੱਛਾ, ਠੀਕ ਆ।
ਆਹੋ, ਇੱਕੋ ਘੰਟੇ ਦੇ ਵਿੱਚ ਵਿੱਚ
ਉਹ ਵੀ ਤੁਸੀਂ ਕਹਿੰਦੇ ਸੀ ਵੀ ਆਣ ਕੇ ਵੀ।
ਆਣ ਕੇ ਤੁਹਾਨੂੰ ਉਹਦਾ ਹਾਸੇ ਵਾਲੀ ਗੱਲ ਤੁਹਾਨੂੰ ਦੱਸਦੇ ਇੱਕ।
ਠੀਕ ਹੈ।
ਵੇਖੋ, ਕਈ ਵਾਰੀ ਡੰਗਰ ਮਤਲਬ ਪਾਉਂਦੇ ਨਾ ਕਿ ਵੀਡੀਓ ਵਾਲੇ ਜਾਂ ਕੁਝ ਵੀ ਆ, ਤੇ ਉਹ ਵੀਡੀਓ ਦੇ ਵਿੱਚ ਡੰਗਰ ਵੱਡਾ ਲੱਗਦਾ ਤੇ ਲਾਗੇ ਆਈਏ ਤੇ ਉਹ ਛੋਟਾ ਲੱਗ।
ਹਾਂਜੀ। ਉਹ ਕਈ ਵਾਰੀ ਪਤਾ ਕਿ ਇਹਦੇ 'ਚ ਕਈ ਵਾਰੀ ਕੁਦਰਤੀ ਹੁੰਦਾ ਵਾ, ਕਈ ਵਾਰੀ ਵੈਸੇ ਛੋਟਾ ਹੁੰਦਾ, ਕਈ ਵਾਰੀ ਵੱਡਾ ਲੱਗਣ ਲੱਗ ਪੈਂਦਾ।
ਹਾਂ ਆਹ ਕੁਦਰਤੀ ਉਹ ਹੁੰਦਾ ਬੰਦਾ। ਹਾਂ, ਤੇ ਉਹ ਨਾ ਮਤਲਬ ਉਹਨਾਂ ਨੂੰ ਵੀਡੀਓ ਹੀ ਥੋੜੀ ਜਿਹੀ ਮਤਲਬ ਗਾਂ ਨਾ ਜਿੱਦਾਂ ਛੋਟੀ ਲੱਗੀ ਹੁੰਦੀ ਵੀ ਚਲੋ ਮਤਲਬ ਘਰੇਲੂ ਪਰਿਵਾਰ ਹੀ ਸਾਰੇ ਮਤਲਬ।
ਉਹਦੇ ਕੋਈ ਕੋਈ ਵੀ ਜਿਸ ਤਰ੍ਹਾਂ ਕੋਈ ਵੱਡਾ ਛੋਟਾ ਕੋਈ ਵੀ ਨਹੀਂ ਕਰਦਾ। ਹਾਂਜੀ ਹਾਂਜੀ।
ਤੇ ਬਾਅਦ ਚ ਆ ਕੇ ਇੱਥੇ ਵੇਖ ਕੇ ਆਖਣ ਲੱਗੇ ਵੀ ਓਹੋ ਹੋ, ਇਹ ਤਾਂ ਗਾਂ ਬੜੀ ਵੱਡੀ ਆ, ਸਾਡੇ ਕੋਲ ਤਾਂ ਸਾਂਭੀ ਨਹੀਂ ਜਾਣੀ।
ਅੱਛਾ, ਠੀਕ ਆ।
ਤੇ ਆਹੋ, ਤੇ ਫੇਰ ਉਹਨਾਂ ਘਰ ਫੋਨ ਫਾਨ ਕੀਤਾ ਤੇ ਕਹਿੰਦੇ ਵੀ ਗਾਂ ਏਦਾਂ ਏਦਾਂ ਵੱਡੀ ਆ, ਤੇ ਉਹ ਕਹਿੰਦੇ ਫਿਰ ਘਰ ਵਾਲੀਆਂ ਦੋ ਵਹਿੜਾਂ ਜਿਹੜੀਆਂ ਤੋਕੜਾਂ ਤੱਕੜਾਂ ਉਹ ਵੇਚ ਛੱਡਾਂਗੇ, ਆਹੋ, ਤੇ ਇਹਨੂੰ ਕੱਲੀ ਨੂੰ ਸਾਂਭ ਲਾਂਗੇ।
ਅੱਛਾ, ਠੀਕ ਆ।
ਆਹੋ, ਲੈ ਗਏ ਲੈ ਗਏ ਹੈਗੇ ਗਾਂ ਤੇ ਛੱਡ ਕੇ ਨਹੀਂ ਜਾਂਦੇ ਕਦੇ ਵੀ।
ਤੇ ਫਿਰ ਲੈ ਗਏ ਉਹ। ਠੀਕ ਹੈ। ਕਈ ਵਾਰੀ ਹੁੰਦਾ ਵਾ ਵੱਡੀ ਆ, ਉਹ ਵੀਡੀਓ ਛੋਟੀ ਲੱਗਣ ਲੱਗ ਪੈਂਦੀ, ਜਿਹੜੀ ਕਈ ਵਾਰੀ ਛੋਟੀ ਹੁੰਦੀ ਆ, ਉਹ ਵੱਡੀ ਲੱਗਣ ਲੱਗ ਪੈਂਦੀ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਗਾਂ ਲਓ ਵੀ ਚਲੋ ਤਿੰਨ ਟਾਈਮ ਡਏ ਹੁਣ ਚਵਾਈ ਕਰਨ, ਤੇ ਚਲੋ ਦੁੱਧ ਅਠਾਈ ਤੀਹ ਕਿਲੋ ਆਪਾਂ ਦੱਸਿਆ ਤੇ ਇੰਨਾ ਆਰਾਮ ਨਾਲ ਆਰਾਮ ਨਾਲ ਚਵਾਊਗੀ ਇੰਨਾ।
ਅੱਛਾ, ਇੰਨਾ ਕੁ ਤੇ ਉਹਨੇ ਕਰ ਜਾਣਾ ਵਾ।
ਹਾਂ, ਕੱਦ ਕੱਦ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ।
ਬਾਕੀ ਜਿੱਦਾਂ ਉਹਦਾ ਕੱਦ ਕਾਠ ਹੀ ਜਿਹੋ ਜਿਹਾ ਸਟਰਕਚਰ ਹੀ, ਇੰਨਾ ਕੁ ਤੇ ਉਹਨੂੰ ਕਰਨਾ ਹੀ ਚਾਹੀਦਾ ਅਰਮਾਨ। ਠੀਕ ਆ। ਤੇ ਹੁਣ ਜਿਹੜੀ ਅੱਜ ਆਈ ਹੈ, ਇਹਦੇ ਬਾਰੇ ਵੀ ਦੱਸੀਏ ਫਿਰ ਆਪਾਂ।
ਇਹਦੇ ਬਾਰੇ ਹੁਣ ਤੁਸੀਂ ਜਰਾ ਕੈਮਰਾ ਕੂਮਰਾ ਘੁਮਾਓ ਚੰਗੀ ਤਰ੍ਹਾਂ।
ਹਾਂ, ਤੇ ਅਜੇ ਗੱਭਣ ਆ ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਆ, ਤੇ ਬਾਕੀ ਚਿਹਰੇ ਦੇ ਵੀ ਸੋਹਣੀ ਤੇ ਰਾਜੀ ਰੂਜੀ ਵੀ ਪੂਰੀ ਆ, ਤੇ ਥਣ ਹਵਾਨੇ ਦੇ ਵੀ ਬਿਲਕੁਲ ਸਫਾਈ 'ਚ ਆ।
ਪੂਰੀ ਸਫਾਈ ਆਪਣੇ ਆਪ ਚ ਬਹਿਣਾ ਜਿੰਨੀ ਵੀ ਸਾਰੀ ਸਾਫ ਆ।
ਤੇ ਕਿੰਨਵਾਂ ਸੂਆ ਹੋ ਗਈ ਹੈ?
ਸੂਆ ਵੀਰ ਜੀ ਦੂਜਾ ਜੇ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਦੂਸਰਾ ਸੂਆ ਜੇ।
ਤੇ ਕਿੰਨਾ ਕੁ ਲੈ ਜੂ ਟਾਈਮ ਅਜੇ?
ਟਾਈਮ ਤਕਰੀਬਨ ਇਹ ਦਿਨ ਇਹਦੇ ਕੱਲ ਦੇ ਪੂਰੇ ਹੋ ਗਏ ਜੇ, ਦੋ ਲੈ ਜੇ, ਚਾਰ ਲੈ ਜੇ, ਕਈ ਡੰਗਰ ਨੌ ਦਿਨ ਲੈ ਜਾਂਦੇ ਉੱਤੇ, ਤੇ ਕਈ ਇੱਕ ਦੋ ਦਿਨ ਖੜਦੇ ਆ, ਕਈ ਤਿੰਨ ਦਿਨ ਖੜਦੇ ਆ।
ਅੱਛਾ, ਆ ਕਈ ਵਾਰੀ ਸਫਰ ਸੁਫਰ ਨਾਲ ਵੀ ਸੋਭਨੀ।
ਹਾਂ ਹਾਂ, ਸਫਰ ਸੁਫਰ ਨਾਲ ਕੁਛ ਨਹੀਂ, ਬਾਕੀ ਤਿਆਰੀ 'ਚ ਕੋਈ ਕਮੀ ਨਹੀਂ ਆ, ਭਾਵੇਂ ਅੱਜ ਸੂਪੇ ਤੇ ਭਾਵੇਂ ਕੱਲ ਸੂਪੇ, ਕਰਮ ਵਾਲੀ ਪੂਰੀ ਤਿਆਰ ਪਰ ਤਿਆਰ ਆ।
ਬਾਕੀ ਤਿਆਰੀ ਚ ਆ ਲਗਭਗ। ਹਾਂਜੀ ਹਾਂਜੀ,
ਥੱਲੇੋਂ ਥਣ ਭਾਂਡਾ ਮਤਲਬ ਸੂੰਦਿਆਂ ਸੂੰਦਿਆਂ ਜੇ ਹੋਰ ਇੰਨੀ ਬਣੂਗੀ ਜੀ ਹੋਰ ਗਾਂ।
ਖੋਲੋ ਹਾਂ ਫਿਰ ਤੋਰ ਦਈਏ, ਫਿਰ ਹੀ ਇਹਦੀ ਬਾਕੀ ਡਿਟੇਲ ਆਪਾਂ ਦੱਸਦੇ ਹਾਂ।
ਹਾਂਜੀ ਹਾਂਜੀ,
ਕਦੀ ਪਹਿਲਾਂ ਤੋਰ ਕੇ ਤੁਹਾਨੂੰ ਦਿਖਾ ਦਈਏ। ਬਾਕੀ ਸਾਹੀਵਾਲ ਦੇ ਹਿਸਾਬ ਨਾਲ ਕੱਦ ਕਾਠ ਚਲੋ ਇਹਦਾ ਠੀਕ ਆ, ਤੇ ਬੋਡੀ weight ਵੀ ਚੰਗਾ ਵਾ, ਸਾਂਭੀ ਸੁੰਭੀ ਚੰਗੀ ਆ। ਤਾਂ ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਆ, ਹਲੇ ਤਿਆਰ ਹੋਣਾ ਵਾ ਜੇ ਤੇ ਢਿੱਲਾ ਹਵਾਨੇ ਚ ਹੈਗੀਆਂ ਵਾ ਜੇ।
ਢਿੱਲਾ ਜੇ ਤੁਰਦੀ ਜਦੋਂ ਢਿੱਲਾ ਵਾ ਹਵਾਨੇ ਦੇ ਵਿੱਚ।
ਤੇ ਥਣ ਵੀ ਬੜਾ ਚੰਗਾ ਲੱਗਿਆ। ਇੱਕ ਮਿੰਟ ਰੁਕ, ਥਣ ਦਿਖਾਈਏ ਵੀਰ।
ਹਾਂਜੀ ਹਾਂਜੀ, ਬਾਕੀ ਵੀਰ ਜੀ ਵੇਖੋ ਇੱਧਰ ਠੰਡੀ ਸੀਲ ਵਿਖਾ ਦਿਓ ਮਾੜੀ।
ਆਹ ਦੇਖ ਸਕਦੇ, ਪਹਿਲਾਂ ਥਣ ਇੱਕ ਵਾਰੀ ਤੁਹਾਨੂੰ ਲਾਗੇ ਤੇ ਦਿਖਾ ਦਈਏ। ਤੇ ਮਿਲਕ ਵੇਨ ਵੀ ਚੰਗੀ ਲੱਗੀ। ਉਹ ਤੇਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਵੇਖੋ ਜੀ, ਇਹ ਦੁੱਧ ਮੇਰੇ ਹਿਸਾਬ ਨਾਲ ਤੇ ਇਹਨੂੰ ਅਠਾਰਾਂ ਵੀਹ ਕਿਲੋ ਕੁਛ ਵੀ ਨਹੀਂ ਆਂਦਾ।
ਅੱਛਾ, ਠੀਕ ਠੀਕ ਹੈ।
ਹਾਂਜੀ ਹਾਂਜੀ, ਜਿੱਦਾਂ ਦਾ ਥਣ ਭਾਂਡਾ ਲੱਗਾ। ਬਾਕੀ ਵੇਖੋ ਜੀ ਆਪੋ ਆਪਣੀ ਸਾਂਭ ਆ, ਕੋਈ ਵੀਹ ਵੀ ਚੋ ਸਕਦਾ, ਕੋਈ ਪੰਦਰਾਂ ਵੀ ਚੋ ਸਕਦਾ।
ਹਾਂਜੀ ਹਾਂਜੀ, ਠੀਕ
ਬਾਕੀ ਆਹ ਸਿੰਗ ਆ ਜਿਹੜੇ ਸਿੰਗ ਬਣਾਏ ਉਹ ਫੋਟਾਂ ਫੁੱਟ ਕੇ ਫੇਰ ਹੋ ਗਏ ਸਿੰਗ ਜਿਹੜੇ। ਤੇ ਬਾਕੀ ਕੋਈ ਵੀਰ ਸਿੰਗ ਨਾ ਆਖੇ, ਹੈ ਵੇਖੋ ਚਿੱਟਾ ਸਿੰਗ ਜੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਕਰਮ ਵਾਲੀ।
ਇਹ ਆ ਕਿ ਜਿਸ ਤਰ੍ਹਾਂ ਕਈ ਵਾਰੀ ਸਿੰਗ ਪੂਰੇ ਚੰਗੀ ਤਰ੍ਹਾਂ ਦਾਗੇ ਨਹੀਂ ਜਾਂਦੇ, ਫੋਟਾਂ ਜਿਹੀਆਂ ਜਿਹੜੀਆਂ ਨਿਕਲੀਆਂ।
ਹਾਂਜੀ ਹਾਂਜੀ ਹਾਂਜੀ, ਵੇਖੋ ਜੀ
ਚਲੋ ਲੈ ਜਾ। ਵੀਹ ਲੀਟਰ ਦੇ ਕਰੀਬ ਜਿਹੜਾ ਦੁੱਧ ਕਹਿੰਦੇ ਕਿ ਇਹ ਚਵਾਈ ਜਾਊਗੀ।
ਇਹ ਗਾਂ ਹੀ ਹੈ ਚੰਗੇ ਸਾਂਭ ਵਾਲੇ ਘਰੋਂ, ਬੇਲੋੜੇ ਬੰਦਿਆਂ ਨੂੰ।
ਠੀਕ ਆ। ਤੇ ਬਾਕੀ ਗਾੜੀ ਵੀ ਕਿਸੇ ਸਾਂਭ ਵਾਲੇ ਕੋਈ ਜਾਵੇ ਤੇ ਫਿਰ ਵਾਧਾ ਵਾ ਜਿਹੜਾ ਚੀਜ਼ ਦਾ।
ਹਾਂਜੀ
ਤੇ ਕਿੰਨਾ ਕੁ ਮੁੱਲ ਫਿਰ?
ਮੁੱਲ ਵੀਰ ਜੀ ਹੁਣ ਤੁਸੀਂ ਦੱਸੋ।
ਉਹ ਤਰ੍ਹਾਂ ਠੰਡੀ ਧੀਰੀ ਜਿਹੀ ਹੱਥ ਹੁੱਥ ਲਾ ਕੇ ਦਿਖਾ ਦੇ ਇੱਕ।
ਠੰਡੀ ਧੀਰੀ ਮੇਰੇ ਵੱਲੋਂ ਆਪ ਜੀ, ਇਹਦੀ ਨਹੀਂ ਗੱਲ ਕੋਈ ਮਤਲਬ ਕਰਨੀ ਵਾਲੀ,
ਹਾਂ, ਦੇਖ ਸਕਦੇ, ਜਿਸ ਤਰ੍ਹਾਂ ਮਰਜ਼ੀ ਹੱਥ ਹੁੱਥ ਫੇਰੀ ਜਾ, ਕੋਈ ਗੱਲ ਹੀ ਨਹੀਂ।
ਕੋਈ ਗੱਲ ਹੀ ਨਹੀਂ ਕਿ ਆਰਾਮ ਨਾਲ।
ਰਮਾਨ ਨਾਲ ਗਾੜੀ ਵੀ ਗਾਲੀ ਪਈ ਆ।
ਹਾਂਜੀ ਹਾਂਜੀ,
ਠੀਕ ਆ। ਤੇ ਕਿੰਨਾ ਕੁ ਫਿਰ?
ਉਹ ਗੱਲ ਥੋੜੀ ਹੈਗੀ ਆ, ਵੈੜ ਤੇ ਮੈਂ ਨਾ ਐ ਨਜ਼ਾਰੇ ਵਾਲੀ ਆ ਤੇ ਬਰਫ ਆ ਨਿਰੀ ਤੇ।
ਠੀਕ ਆ।
ਹਾਂਜੀ ਹਾਂਜੀ ਹਾਂਜੀ,
ਤੇ ਮੁੱਲ ਫਿਰ ਇਹਦਾ
ਮੁੱਲ ਹੁਣ ਤੁਸੀਂ ਦੱਸ ਦਿਓ। ਵੇਖੋ ਜੀ ਮੁੱਲ ਦੱਸ ਦਿਓ, ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰੀਏ।
ਇਹੋ ਜਿਹੀਆਂ ਵੈੜਾਂ ਦੇ ਕਿਧਰ ਨੂੰ ਲੱਭਦੀ ਅੱਬਲ ਤੇ ਜਿਹੜੀ ਅੱਖ ਉੱਖ ਆ ਜਿੱਦਾਂ ਦੀ ਮਤਲਬ ਸਟਰਕਚਰ ਇਹਦਾ, ਬੋਡੀ ਸਟਰਕਚਰ, ਵੈੜ ਇਹੋ ਜਿਹੀ ਛੇਤੀ ਕੀਤਿਆਂ ਲੱਭਦੀ ਨਹੀਂ।
ਠੀਕ ਆ।
ਹਾਂਜੀ ਹਾਂਜੀ, ਚਲੋ ਮਾਲਕ ਦੀ ਕਿਰਪਾ ਨਾਲ ਡੰਗਰ ਆਪਾਂ ਨੂੰ ਜਾਂ ਤੇ ਵੀਰਾਂ ਭਰਾਵਾਂ ਦੀ ਕਿਸਮਤ ਚੰਗਾ ਡੰਗਰ ਹੁੰਦਾ ਤਾਂ ਮਿਲਦਾ ਸਾਨੂੰ, ਤੇ ਪਤਾ ਨਹੀਂ ਜਾਂ ਸਾਡੀ ਕਿਸਮਤ ਤੇਜ਼ ਆ ਵੀ ਡੰਗਰ ਜਦੋਂ ਵੀ ਮਿਲਣਾ ਹੈ ਪੂਰਾ ਕੋਕਾ ਪੀਸ ਮਿਲਣਾ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਚਲੋ ਜਦੋਂ ਆਪਾਂ ਜਿਹੜੀ ਚੀਜ਼ ਸੋਚੀ ਆ, ਧਾਰੀ ਹੋਵੇ, ਉਹੋ ਜਿਹਾ ਹੀ ਆਪਾਂ ਨੂੰ ਮਿਲਣਾ ਹੁੰਦਾ।
ਧਾਰੀ ਮਤਲਬ ਦੇਣਾ ਤੇ ਆਪਾਂ ਵੇਖੋ ਜੀ ਇੱਕ ਜਾਂ ਦੋ ਡੰਗਰ ਵੇਚਣੇ ਹੁੰਦੇ ਆ ਲਿਆ ਕੇ, ਮਤਲਬ ਮਹੀਨੇ 'ਚ ਵੱਧ ਤੋਂ ਵੱਧ ਦਸ ਨਹੀਂ ਤੇ ਬਾਰਾਂ ਡੰਗਰ ਵੇਚ ਲਾਂਗੇ।
ਹਾਂਜੀ ਹਾਂਜੀ,
ਪਰ ਜੇ
ਕਈ ਵਾਰੀ ਤੇ ਇੰਨੇ, ਕਈ ਵਾਰੀ ਤੇ ਮਹੀਨੇ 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 ਨਿਕਲ ਜਾਂਦੇ ਆ।
ਮਹੀਨੇ ਆਹੋ ਕਈ ਵਾਰੀ ਮਹੀਨੇ 'ਚ ਇੱਕ ਵੀਡੀਓ ਪੈਂਦੀ ਆ, ਤੇ ਹੁਣ ਜੇ ਉਹ ਵੀ ਆਪਾਂ ਸਿਰਾ ਨਾ ਦਸ ਬਾਰਾਂ ਡੰਗਰ ਉਹਨਾਂ ਵੇਚ ਸਕੀਏ ਤੇ ਫਿਰ ਫਾਇਦਾ ਕੀ ਕੰਮ ਕਰਨ ਦਾ, ਸ਼ੌਂਕ ਦਾ ਫਿਰ ਫਾਇਦਾ ਕੀ ਆ, ਆਹ ਚੀਜ਼ ਦਾ ਹੁੰਦਾ ਹਨਾ।
ਹਾਂਜੀ ਹਾਂਜੀ, ਠੀਕ ਠੀਕ। ਹਾਂਜੀ ਹਾਂਜੀ
ਬਾਕੀ ਵੇਖੋ ਜੀ ਥਣ ਭਾਂਡਾ ਇੱਕ ਵਾਰੀ ਫੇਰ ਚੰਗੀ ਤਰ੍ਹਾਂ ਵਿਖਾਓ, ਕੋਈ ਮੈਂ ਨਾ ਕੋਈ ਬੰਦਾ ਆ ਕੇ ਉਂਗਲ ਨਹੀਂ ਕਰ ਸਕਦਾ ਵੈੜ ਵੱਲ ਵੀ ਇਹ 'ਚ ਆਹ ਕਮੀ ਆ।
ਹਾਂਜੀ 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 ਹਾਂਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਵੇਖੋ ਜੀ, ਮੁੱਲ ਬਾਹਠ ਹਜ਼ਾਰ ਦੀ ਦੇ ਦਈਏ।
ਨਹੀਂ, ਬਾਹਠ ਦੀ ਨਾ।
ਵੇਖੋ ਜੀ ਇਹ ਜਿਹੜੀ ਨਸਲ ਆ ਇਹ ਅਠਾਰਾਂ ਵੀਹ ਕਿਲੋ ਦੁੱਧ ਤੁਹਾਨੂੰ ਪਤਾ, ਤੇ ਮੱਝਾਂ ਦੇ ਮੁਕਾਬਲੇ 'ਚ ਹੋਣਾ ਸਿੰਪਲ ਵੀ ਇਹਦਾ ਬੜਾ ਦੱਸਿਆ ਜੇ, ਪਰ ਆਪਾਂ ਨਹੀਂ ਆਂਦੇ ਆ, ਵੀਰ ਭਰਾ ਆਪਣੀ ਸਮਝ ਨਾਲ ਵੇਖ ਕੇ ਲਵੇ ਵੀ ਜਿਹੜੀ ਮਤਲਬ ਹੈਗੀ ਆ ਨਸਲ ਯਾਦ ਕਰ।
ਬਾਕੀ ਹਾਂਜੀ, ਬਾਕੀ ਚਲੋ ਇਹ ਗੱਭਣ ਆ, ਤੁਸੀਂ ਸੂਈ ਦਾ ਰੇਟ ਕਰਨ ਦੇ ਜੀ।
ਹਾਂਜੀ ਹਾਂਜੀ। ਸੂਈ ਦਾ ਰੇਟ ਕਰਨ ਦੇ ਆ ਤੇ ਤੁਸੀਂ ਦੱਸ ਦਿਓ ਬਾਕੀ।
ਹਾਂਜੀ, ਸੱਠੋਂ ਅੰਦਰ ਲਿਆਓ ਇਹਨੂੰ।
ਸੱਠ ਦੀ ਦੇ ਦਿੰਦੇ ਆ।
ਸੱਠ ਚੋਂ ਕਿੰਨੀ ਛੋਟ ਕਰ ਦਈਏ?
ਤੁਸੀਂ ਦੱਸ ਦਿਓ, ਤੁਹਾਡੀ ਖੁੱਲੀਆਂ ਛੋਟਾਂ ਜਿੰਨੀ ਕਹੋ।
ਛੋਟ ਕਰ ਦਈਏ ਸੱਠ ਚੋਂ ਫਿਰ ਆਪਣੀ ਮਰਜ਼ੀ ਨਾਲ
ਕਰ ਦੋ, ਕਰ ਦੋ ਛੋਟ, ਮਰਜ਼ੀ ਨਾਲ ਕਰ ਦੋ, ਕੋਈ ਗੱਲ ਨਹੀਂ, ਕਰ ਦੋ ਜਿੰਨੀ ਤੁਹਾਨੂੰ ਚੰਗੀ ਲੱਗਦੀ ਹੈ।
ਪੰਜ ਹਜ਼ਾਰ ਹੀ ਕਰ ਦਈਏ ਫਿਰ।
ਠੀਕ ਹੈ ਮਹਾਰਾਜ, ਪੰਜ ਹੀ ਕਰ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੇ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂ, ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਹੁਣ ਵੀਰ ਭਰਾ ਜ਼ਿਆਦਾ ਕੋਈ ਤੰਗ ਤੰਗ ਨਾ ਕਰੇ।
ਠੀਕ ਆ,
ਬਾਕੀ ਵਹਿੜ ਵੱਲ ਵੇਖ ਕੇ ਤੇ ਫਿਰ ਰੁਪਈਏ ਲਾਵੇ। ਥਣ ਭਾਂਡਾ ਵੇਖੋ, ਆਹ ਮਿਲ ਥਣ ਲੱਗਾ ਤੇ ਕਿੰਨੀ ਕਿੰਨੀ ਵਿੱਥੀ ਤੇ ਆ।
ਬਾਕੀ ਆਪਣੀ ਸਮਝਣਾ ਇੱਥੇ ਵੇਖ ਕੇ ਪਸੰਦ ਕਰਕੇ ਖੜੇ ਹਨਾ।
ਹਾਂਜੀ ਹਾਂਜੀ। ਬਾਕੀ ਇਹ ਵੀ ਇਹੋ ਜਿਹੀਆਂ ਚੀਜ਼ਾਂ ਹੁਣ ਘਰ ਘਰ ਥੋੜੀ ਮਤਲਬ ਜਾਂ ਵੱਜਣੀਆਂ ਜਾਂ ਤਿਆਰ ਹੋਣੀਆਂ ਵਾ ਇੰਨੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਆਹ ਚੀਜ਼
ਤੇ ਬਾਕੀ ਆ ਤੁਹਾਡੇ ਸਾਹਮਣੇ ਹੀ ਆ ਜੋ ਵੀ ਆ। ਬਾਕੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਤਸੱਲੀ ਕਰਕੇ ਹੀ ਖੜੋ ਜੀ।
ਟੈਗ ਟੂਗ ਪਿਆ ਵਾ, ਚੰਗੇ ਰਿਕਾਰਡ ਵਾਲੀ ਆ ਵਹਿੜ ਇਹ। ਹਾਂਜੀ ਹਾਂਜੀ।